ਵਿਰੋਧੀ ਦਾ ਇਹ ਕਹਿਣਾ ਕਿ ਕੰਗ ਸਾਹਿਬ ਤਾਂ ਬਾਹਰੋਂ ਆਏ ਨੇ, ਇਹਨਾਂ ਨੂੰ ਕੀ ਪਤਾ ਪੰਜਾਬ ਦੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ 'ਚ।
ਚੰਦੂਮਾਜਰਾ ਸਾਹਿਬ ਪਟਿਆਲੇ ਤੋਂ ਨੇ, ਸਿੰਗਲਾ ਸਾਹਿਬ ਸੰਗਰੂਰ ਤੋਂ ਨੇ ਤੇ ਲੋਕ ਸਭਾ ਦੇ ਵਿੱਚ ਹੀ ਮੋਹਾਲੀ ਪੈਂਦਾ, ਕੰਗ ਸਾਹਿਬ ਮੋਹਾਲੀ ਦੇ ਨੇ। ਬੇਦਾਗ ਸ਼ਖਸੀਅਤ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਬੋਲਣ ਵਾਲਾ ਮੁੰਡਾ ਹੈ, ਆਵਾਜ਼ ਚੱਕ ਕੇ ਰੱਖਣ ਵਾਲਾ ਮੁੰਡਾ ਹੈ। ਅੱਜ ਇਸੇ ਕਰਕੇ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੱਲ ਹੋ ਰਹੀ ਹੈ। ਹਲਕੇ ਦੀ ਇੱਕੋ ਹੀ ਮੰਗ, ਸਾਨੂੰ ਚਾਹੀਦਾ ਕੰਗ।
ਪਰ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਨੂੰ ਕੈਂਡੀਡੇਟ ਨਹੀਂ ਲੱਭਦਾ, ਕਾਂਗਰਸ ਦਾ ਛੱਡਿਆ ਜਾਂ ਅਕਾਲੀ ਦਲ ਤੋਂ ਛੱਡਿਆ, ਲੱਗਦਾ ਸੀ ਇਹਨਾਂ ਕੋਲ ਆਪਣਾ ਕੈਂਡੀਡੇਟ ਹੈ ਨਹੀਂ, ਦੂਜੇ ਦਾ ਕੈਂਡੀਡੇਟ।
ਵਿਰੋਧੀ ਕਹਿ ਰਹੇ ਨੇ, ਲੋਕੀ ਤਾਂ ਨਹੀਂ ਕਹਿ ਰਹੇ। ਲੋਕੀ ਤਾਂ ਇਹ ਕਹਿ ਰਹੇ ਆ ਕਿ ਅਕਾਲੀ ਦਲ ਨੂੰ ਕੈਂਡੀਡੇਟ ਜਿਹੜੇ ਦਿੱਤੇ ਸੀ ਉਹ ਛੱਡ ਕੇ ਜਾ ਰਹੇ ਆ। ਬਾਦਲ ਸਾਹਿਬ ਆਪ ਮੈਦਾਨ ਚੋਂ ਭੱਜ ਗਏ, ਅੱਜ ਉਹਨਾਂ ਦੇ ਕੈਂਡੀਡੇਟ ਵੀ ਭੱਜ ਗਏ ਚੰਡੀਗੜ੍ਹ ਤੋਂ। ਜਦੋਂ ਪੰਜਾਬ ਦਾ ਪ੍ਰਧਾਨ ਹੀ ਕਹੇ ਮੈਂ ਇਲੈਕਸ਼ਨ ਨਹੀਂ ਲੜਨਾ, ਤਾਂ ਥੱਲੇ ਵਾਲੇ ਕਹਿੰਦੇ ਸਾਡਾ ਫਾਹਾ ਦਿੱਤਾ ਹੈ। ਚੰਦੂਮਾਜਰਾ ਸਾਹਿਬ ਨੂੰ ਮੌਕਾ ਦਿੱਤਾ, ਦੋ ਵਾਰ ਗਡਕਰੀ ਸਾਹਿਬ ਨੂੰ ਲਿਆਏ, ਤਖਤ ਸ੍ਰੀ ਕੇਸਗੜ੍ਹ ਸਾਹਿਬ।